ਜਲੰਧਰ ਸ਼ਹਿਰ ਦੇ ਸਾਰੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਇਸ ਇਤਿਹਾਸਿਕ ਚੌਂਕ ਦੇ ਵਿੱਚ ਤੁਸੀਂ ਇੱਥੇ ਇੰਨੀ ਪਾਰੀ ਜਿੰਟੀ ਚ ਬਹੁਤ ਛੋਟੇ ਜੇ ਨੋਟਿਸ ਤੇ ਇਕੱਠੇ ਹੋਏ ਹੋ ਸਾਰੇ ਸਾਡੇ ਐਮਸੀ ਜਿੰਨੇ ਲੜ ਰਹੇ ਨੇ ਉਹ ਇੱਥੇ ਖੜੇ ਨੇ ਕਿਉਂਕਿ ਕੱਲੇ ਕੱਲੇ ਵਾਰਡ ਚ ਜਾਣਾ ਮੁਸ਼ਕਿਲ ਹੈ ਮੇਰੇ ਲਈ ਮੈਂ ਸਾਰਿਆਂ ਨੂੰ ਇੱਥੇ ਹੀ ਵਧਾਈ ਵੀ ਦੇ ਦਿੰਨਾ ਤੇ ਜਲੰਧਰ ਵਾਸੀਆਂ ਨੂੰ ਮੈਂ ਇੱਥੋਂ ਸਾਰਿਆਂ ਨੂੰ ਅਪੀਲ ਕਰ ਦੇਣਾ ਕਿ ਜਿੱਥੇ-ਜਿੱਥੇ ਵੀ ਮਸ਼ੀਨ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਹੈ ਉਹ ਬਟਨ ਦੱਬ ਕੇ ਆਪਣੀ ਆਪ ਸਰਕਾਰ ਬਣਾਓ ਜਲੰਧਰ ਸ਼ਹਿਰ ਦੇ ਮਾਲਕ ਆਪ ਬਣੋ ਖੁਦ ਬਣੋ ਆਮ ਤੌਰ ਤੇ ਕੀ ਹੁੰਦਾ ਪਹਿਲਾਂ ਆਣੀ ਚੁਣੀ ਹੋਈ ਕਾਰਪੋਰੇਸ਼ਨ ਉਹ ਕੰਮ ਨਹੀਂ ਕਰਨ ਦਿੰਦੀ ਅਸੀਂ ਪੈਸੇ ਜਾਰੀ ਕਰਨ ਨੂੰ ਤਿਆਰ ਹੁੰਨੇ ਆ ਸੀਵਰੇਜ ਵਾਸਤੇ ਲਾਈਟਾਂ ਵਾਸਤੇ ਸਫਾਈ ਵਾਸਤੇ ਪਾਰਕਾਂ ਵਾਸਤੇ ਪਰ ਉਹ ਕਹਿੰਦੇ ਵੀ ਅਸੀਂ ਮਤਾ ਹੀ ਨਹੀਂ ਪਾਉਂਦੇ ਕਿਤੇ ਭਗਵਾਨ ਤੁਮਨ ਦੀ ਚੜ੍ਹਾਈ ਨਾ ਹੋ ਜੇ ਭਗਵਾਨ ਤੁਮਨ ਦੀ ਚੜ੍ਹਾਈ ਤੁਸੀਂ ਕਰੋਗੇ ਉਹ ਤਾਂ ਪਹਿਲਾਂ 17.5 ਸਾਲ ਦੀ ਉਮਰ ਚ ਲੋਕਾਂ ਨਹੀਂ ਕਰਤੀ ਸੀ ਸੋ ਆਪਤੀ ਸਰਕਾਰ ਬਣਾ ਲੋ ਇੱਥੇ ਲੋਕਲ ਸਰਕਾਰ ਜਿਹਨੂੰ ਲੋਕਲ ਗਵਰਨਮੈਂਟ ਕਹਿੰਦੇ ਆਪਾਂ ਐਸੀ ਕਰਕੇ ਨੂੰ ਲੋਕਲ ਗਵਰਨਮੈਂਟ ਚੋਣਾ ਕਿਹਾ ਜਾਂਦਾ ਹੈ ਕਿ ਜਲੰਧਰ ਦੀ ਤੁਸੀਂ ਆਪਣੀ ਸਰਕਾਰ ਬਣਾਓ ਤੁਸੀਂ ਜੋ ਕਹੋਗੇ ਪੰਜਾਬ ਦੀ ਸਰਕਾਰ ਆਪਣੀ ਹੈ ਜੋ ਕਹੋਗੇ ਤੁਹਾਨੂੰ ਅਸੀਂ ਦੇਵਾਂਗੇ ਚਾਹੇ ਸੀਵਰੇਜ ਦਾ ਕੰਮ ਹੈ ਚਾਹੇ ਉਹ ਕੋਈ ਕੂੜੇ ਦੇ ਢੇਰ ਨੇ ਚਾਹੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਚਾਹੇ ਕੋਈ ਪਾਰਕਾਂ ਦਾ ਉਹ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਸਾਨੂੰ ਦੱਸੇ ਤਾਂ ਅਸੀਂ ਜਾਰੀ ਕਰ ਦਈਏ ਸ਼ਹਿਰ ਖੂਬਸੂਰਤ ਬਣ ਜਾਣਗੇ ਖਾਸ ਤੌਰ ਤੇ ਜਲੰਧਰ ਸ਼ਹਿਰ ਜਿਹੜਾ ਕਿ ਪੰਜਾਬ ਦਾ ਇੱਕ ਐਸਾ ਸ਼ਹਿਰ ਮੰਨਿਆ ਜਾਂਦਾ ਜਿੱਥੇ ਐਨ ਆਰ ਆਈ ਬਹੁਤ ਨੇ ਜਿੱਥੇ ਖੇਡਾਂ ਦਾ ਸੈਂਟਰ ਹੈ ਸੋ ਆਓ ਆਪ ਇਕੱਠੇ ਹੋ ਕੇ ਮੈਂ ਹੁਣ ਅਮਰਸਰ ਸਾਹਿਬ ਤੋਂ ਆਇਆ ਇਸ ਤੋਂ ਬਾਅਦ ਫਗਵਾੜੇ ਜਾਊਂਗਾ ਕੱਲ ਨੂੰ ਲੁਧਿਆਣੇ ਜਾਊਂਗਾ ਪਟਿਆਲੇ ਜਾਊਂਗਾ ਜਿੱਥੇ ਵੀ ਲੋਕ ਬੁਲਾਉਣਗੇ ਮੈਂ ਜਾਊਂਗਾ ਮੈਂ ਇਹ ਨਹੀਂ ਦੇਖਦਾ ਕਿ ਪਰ ਇਹ ਗਲੀਆਂ ਵਿੱਚ ਦੀ ਸੀਐਮ ਨਹੀਂ ਲੰਘਦਾ ਹੁੰਦਾ ਮੈਂ ਕਿਉਂ ਕਹਿੰਦੇ ਪਹਿਲਾਂ ਵਾਲੇ ਐਦਾ ਲੰਘਦੇ ਨਹੀਂ ਸੀ ਮੈਂ ਕਿਹਾ ਤਾਂ ਹੀ ਉਹ ਤਾਂ ਫਿਰ ਪਹਿਲਾਂ ਵਾਲੇ ਨੇ ਉਹ ਜੇ ਗਲੀਆਂ ਵਿੱਚ ਦੀ ਲੰਘਦੇ ਹੁੰਦੇ ਲੋਕਾਂ ਨੂੰ ਮਿਲਦੇ ਹੁੰਦੇ ਤਾਂ ਹੋਂ ਵਾਲੇ ਨਾ ਹੁੰਦੇ ਉਹ ਇਸੇ ਕਰਕੇ ਤਾਂ ਲੋਕਾਂ ਨੇ ਉਹਨਾਂ ਨੂੰ ਦੂਰ ਕੀਤਾ ਉਹ ਲੋਕਾਂ ਤੋਂ ਦੂਰ ਹੋ ਗਏ ਲੋਕ ਉਹਨਾਂ ਤੋਂ ਦੂਰ ਹੋ ਗਏ ਸੋ ਇਸ ਕਰਕੇ ਮੈਂ ਜਦੋਂ ਵੀ ਮੈਨੂੰ ਤੁਸੀਂ ਜਲੰਧਰ ਵਾਲੇ ਬੁਲਾਉਨੇ ਹੋ ਚਾਹੇ ਰਾਤ ਦੇ 10 ਵਜੇ ਹੋਣ ਚਾਹੇ ਦੁਪਹਿਰ ਦਾ 1 ਵਜੇ ਹੋਵੇ ਮੈਂ ਆਉਣਾ ਔਰ ਤੁਸੀਂ ਵੀ ਦੁੱਗਣਾ ਤਿਗਣਾ ਪਿਆਰ ਦੇ ਕੇ ਸਾਡਾ ਮਾਰ ਰੱਖਦੇ ਆ ਬਹੁਤ ਬਹੁਤ ਧੰਨਵਾਦ ਸੋ ਜਿੰਨੀਆਂ ਵੀ ਅਸੀਂ ਗਰੰਟੀਆਂ ਪੰਜਾਬ ਪੱਧਰ ਤੇ ਜਿਹੜੀਆਂ ਗਰੰਟੀਆਂ ਉਹ ਤਾਂ ਹੈਗੀਆਂ ਹੈਗੀਆਂ ਜਿਹਦੇ ਵਿੱਚ ਬਿਜਲੀ ਦੇ ਬਿੱਲ ਫ੍ਰੀ ਕਰਨ ਦਾ ਸੀ ਸਭ ਤੋਂ ਪਹਿਲਾਂ ਉਹ ਕੀਤਾ ਫਿਰ ਨੌਕਰੀਆਂ ਦੇਣ ਦਾ ਸੀ 50 ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਬਿਨਾਂ ਕਿਸੇ ਸਪਾਰਸ਼ ਤੋਂ ਬਿਨਾਂ ਕਿਸੇ ਪੈਸੇ ਤੋਂ ਰਿਸ਼ਵਤ ਤੋਂ ਫਿਰ 16 ਟੋਲ ਪਲਾਜ਼ੇ ਬੰਦ ਕੀਤੇ ਪੰਜਾਬ 'ਚ ਇੱਕ ਦਿਨ 'ਚ 62 ਲੱਖ ਰੁਪਇਆ ਪੰਜਾਬੀਆਂ ਦਾ ਜਿਹੜੇ ਪੰਜਾਬ ਵਿੱਚ ਦੀ ਲੰਘਦੇ ਨੇ ਕਿਸੇ ਨੇ ਚਿੰਤਪੁਰਨੀ ਮਾਤਾ ਜਾਣਾ ਉਧਰ ਜਾਣਾ ਕਿਸੇ ਨੇ ਬੈਸ਼ਨੋ ਦੇ ਵੀ ਜਾਣਾ ਜਿਹੜੇ ਲੰਘਦੇ ਹੁਸ਼ਿਆਰਪੁਰ ਵਾਲੇ ਪਾਸੇ ਜਿਆਦਾ ਸੀਗੇ ਬਹੁਤ ਜਿਹੜੇ ਟੋਲ ਪਲਾਜ਼ੇ 60 ਲੱਖ ਰੁਪਇਆ ਰੋਜ਼ ਦਾ ਬਚ ਰਿਹਾ ਜੀ 60 ਲੱਖ ਰੁਪਇਆ ਐਵੇਂ ਚੱਲੀ ਜਾਂਦੇ ਸੀ ਨਾਲੇ ਐਗਰੀਮੈਂਟ ਖਤਮ ਹੋ ਗਏ ਸੀ ਲੀਡਰਾਂ ਨਾਲ ਗੰਡ ਦੁੱਪ ਕਰਕੇ ਚਲਾਈ ਜਾਂਦੇ ਸੀ ਬਸ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ ਗੋਲੇ ਦੀ ਖਾਨ ਚਲਾਈ ਝਾਰਖੰਡ ਦੇ ਵਿੱਚ ਬਿਜਲੀ ਦੀ ਕੋਈ ਕਮੀ ਨਹੀਂ ਨਾ ਸ਼ਹਿਰਾਂ ਚ ਨਾ ਪਿੰਡਾਂ ਚ ਨਾ ਖੇਤਾਂ ਚ ਨੀਅਤ ਸਾਫ਼ ਚਾਹੀਦੀ ਆ ਉਹੀ ਖੰਬੇ ਨੇ ਉਹੀ ਟਰਾਂਸਫਾਰਮਰ ਨੇ ਉਹੀ ਜੈਂਪਰ ਨੇ ਉਹੀ ਫਿਓਜ ਨੇ ਉਹੀ ਗ੍ਰਿਡ ਨੇ ਹੁਣ ਕਿਹ ਬਿਜਲੀ ਆਉਣ ਲੱਗੀ ਜੀ ਨੀਅਤ ਸਾਫ਼ ਚਾਹੀਦੀ ਦਿੱਲੀ ਦੇ ਵਿੱਚ ਵੀ ਇਦਾਂ ਹੀ ਆ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸਕੂਲ ਸ਼ਾਨਦਾਰ ਕਰਾਂਗੇ ਅੱਜ ਦਿੱਲੀ ਦੇ ਸਕੂਲ ਜਿਹੜੇ ਨੇ ਉਹਨਾਂ ਨੂੰ ਦੇਖਣ ਵਾਸਤੇ ਦੁਨੀਆ ਭਰ ਦੇ ਬੰਦੇ ਆਉਂਦੇ ਆ ਪੰਜਾਬ ਦੇ ਸਕੂਲ ਵੀ ਇੱਦਾਂ ਹੀ ਕਰ ਰਹੇ ਆ ਪਿਛਲੀ ਵਾਰ ਨਾਲੋਂ ਸਰਕਾਰੀ ਸਕੂਲਾਂ 'ਚ ਸਾਡੇ ਐਡਮਿਸ਼ਨ ਵਧ ਗਈ ਸਾਡੇ ਬੱਚੇ ਇਸਰੋ ਜਾ ਰਹੇ ਆ ਚੰਦਰਯਾਨ ਦਾ ਲਾਂਚਿੰਗ ਦੇਖਣ ਲਈ ਇਸਰੋ ਭੇਜੇ ਸਾਡੇ ਟੀਚਰ ਜਿਹੜੇ ਪੜ੍ਹਾਉਂਦੇ ਨੇ ਉਹਨਾਂ ਨੂੰ ਅਸੀਂ ਸਿੰਗਾਪੁਰ ਫਿਨਲੈਂਡ ਅਹਮਦਾਬਾਦ ਭੇਜ ਰਹੇ ਹਾਂ ਟ੍ਰੇਨਿੰਗ ਵਾਸਤੇ ਨਵੀਂ ਕਿਸਮ ਦੀ ਟ੍ਰੇਨਿੰਗ ਆ ਗਈ ਉਹ ਪਹਿਲਾਂ ਵਾਲਾ ਰੱਟਾ ਸਿਸਟਮ ਆਪਣੇ ਆਲਾ ਖਤਮ ਹੋ ਗਿਆ ਵੀ ਗਾਈਡ ਤੋਂ ਪੜ੍ਹ ਕੇ ਰੱਟੇ ਲਾ ਲਓ ਫਿਰ ਪੇਪਰ ਦੇ ਦਿਓ ਬਾ ਫਿਰ ਨੰਬਰ ਆ ਗਏ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਤਾਂ ਪੜਾਉਣ ਦੇ ਤਰੀਕੇ ਬਦਲ ਗਏ ਪੇਪਰ ਲੈਣ ਦੇ ਤਰੀਕੇ ਬਦਲ ਗਏ ਸੋ ਨਵੀਂ ਪੀੜ੍ਹੀ ਨਵੀਂ ਸੋਚ ਨਵੀਂ ਪਾਰਟੀ ਨਵੇਂ ਵਿਚਾਰ ਉਹਦਾ ਸਾਥ ਦਿਓ ਸਾਨੂੰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ ਪੈਸੇ ਕਮਾਉਣ ਨਹੀਂ ਆਏ ਨਾ ਮਾਫੀਆ ਬਣਾਉਣ ਆਇਆ ਨਾ ਕਿਤੇ ਰਿੱਤ ਦੀਆਂ ਖੱਡਾਂ 'ਚ ਸੱਪਾਉਣ ਆਇਆ ਨਾ ਕਿਸੇ ਟਾਬੇ 'ਚ ਸੱਪਾਉਣਾ ਹਿੱਸਾ ਪਾਉਣਾ ਤਾਂ ਤੁਹਾਡੇ ਦੁੱਖ ਸੁੱਖਾਂ 'ਚ ਸੱਪਾਉਣਾ ਆਇਆ ਇਹਨਾਂ ਨੂੰ ਦੁਖੀ ਹੋ ਕੇ ਇੱਥੇ ਸਾਨੂੰ ਇਹ ਸਟੈਪ ਲੈਣਾ ਪੈਣੀ ਮੈਂ ਬਹੁਤ ਮਸ਼ਹੂਰ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇੱਧਰ ਆਉਣ ਦੀ ਇਹਨਾਂ ਨੂੰ ਦੁਖੀ ਹੋ ਕੇ ਆਇਆ ਕਿ ਜੇ ਚੱਜਦੇ ਨਿਕਲ ਆਉਂਦੇ ਤਾਂ ਲੋਕ ਇਹਨਾਂ ਦੇ ਫੁੱਲਾਂ ਦੇ ਹਾਰ ਵੀ ਪਾ ਦਿੰਦੇ ਪਰ ਨਹੀਂ ਨਿਕਲੇ ਦੇਖ ਲਓ ਫਿਰ ਪ੍ਰਮਾਤਮਾ ਨੇ ਵੀ ਸਜ਼ਾ ਕਿੰစီ ਦਿੱਤੀ ਹੈ ਚੋਣ ਨਿਸ਼ਾਨੀ ਨਿਕਲ ਗਿਆ ਮਸ਼ੀਨਾਂ ਚੋਂ ਪ੍ਰਮਾਤਮਾ ਹੈਗਾ ਕਹਿੰਦਾ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਬੱਜੀ ਹੋਈ ਉਹ ਕਾਂਗਰਸ ਵਾਲੇ ਨੇ ਉਹ ਤੜਕੀ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਕੱਢੀ ਜਾਓ ਨਹੀਂ ਕਰਾਂ ਜਲੰਧ ਜੇ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਸਾਡੇ ਵਾਈਸ ਪ੍ਰੈਜ਼ੀਡੈਂਟ ਸ਼ਹਿਰੀ ਕਲਤੀ ਜੀ ਸਾਡੇ ਬਿਜਲੀ ਮੰਤਰੀ ਹਰਪਜਨ ਸਿੰਘ ਜੀ ਟੀਓ ਸਾਹਿਬ ਔਰ ਤੁਹਾਡੇ ਆਪਣੇ ਜਲੰਧਰ ਤੋਂ ਜਿਤਾ ਕੇ ਤੁਸੀਂ ਭੇਜਿਆ ਔਰ ਮੈਂ ਵਾਦਾ ਕੀਤਾ ਸੀ ਕਿ ਜਿਤਾਉਂਗੇ ਤੁਸੀਂ ਉਹਦੂ ਘਾਲੀਆਂ ਪੌੜੀਆਂ ਅਸੀਂ ਚੜਾਵਾਂਗੇ ਮੰਤਰੀ ਸਾਹਿਬ ਮਹਿੰਦਰ ਪਾਗਲ ਜੀ ਬੈਠੇ ਨੇ ਸਾਡੇ ਕਰਤਾਰਪੁਰ ਸਭ ਤੋਂ ਐਮਐਲਏ ਬੈਠੇ ਨੇ ਸਾਡੇ ਹੋਰ ਬਹੁਤ ਸਾਰੇ ਐਮਐਲਏ ਸਹਿਬਾਨ ਅਹੁਦੇਦਾਰ ਸਹਿਬਾਨ ਜਲੰਧਰ ਦੇ ਆਲੇ ਦੁਆਲੇ ਦੇ ਇਲਾਕੇ ਦੇ ਤੁਹਾਡੇ ਚੋਂ ਹੀ ਨੇ ਤੁਹਾਡੇ ਚੋਂ ਹੀ ਹੁਣ ਐਮਸੀ ਨਿਕਲਣਗੇ ਤੁਹਾਡੇ ਚੋਂ ਐਮਸੀ ਜਿਹੜੇ ਨੇ ਉਹ ਅੱਗੇ ਜਾ ਕੇ ਤਰੱਕੀਆਂ ਕਰਨਗੇ ਆਮ ਘਰਾਂ ਦੇ ਬੱਚਿਆਂ ਨੂੰ ਅਸੀਂ ਟਿਕਟਾਂ ਦਿੰਨੇ ਆ ਆਓ ਅੱਗੇ ਆਓ ਤਰੱਕੀਆਂ ਕਰੋ ਤੇ ਆਪ ਸਿਸਟਮ ਦੇ ਵਿੱਚ ਵੜੋ ਜੇ ਗੱਡਰ ਸਾਫ਼ ਕਰਨਾ ਹੈ ਤਾਂ ਬਾਹਰੋਂ ਗਾਲਾਂ ਕੱਢ ਕੇ ਜਾਂ ਰੌਲਾ ਪਾ ਕੇ ਗੱਡਰ ਸਾਫ਼ ਨਹੀਂ ਹੁੰਦਾ ਗੱਡਰ ਦੇ ਵਿੱਚ ਵੜਨਾ ਪੈਂਦਾ ਜੇ ਫਸਲ ਨੂੰ ਕੀੜਾ ਲੱਗ ਜਾਏ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ इटा मार के कीड़ा हटा नहीं स्प्रे की टोली लैके अंदर वड़ना पैदा सिस्टम ठीक करिए यंग मुंडे आओ नमे मुंडे आओ नवी कुडिया नमें नवा खून आवे राजनीति थोड़ा पता लगे कि असी भी पेल्ला कह चलिया करूगा बस पुत भतीजे साले जीजे बस इथी चली जाता से हम लोग आए ने आम लोग आए ने जेडे हरभजन सिंह जीटीओ साहब ने बिजली मंत्री ने तुम हैरान हो जाओगे ਇਨਾਂ ਦੇ ਪਿਤਾ ਜੀ ਇੱਕ ਬੈਂਡ ਮਾਸਟਰ ਨੇ ਜਿਹੜੇ ਵਿਆਹਾਂ 'ਚ ਬੈਂਡ ਵਜਾਉਂਦੇ ਹਨ ਬੈਂਡ ਮਾਸਟਰ ਦਾ ਬੇਟਾ ਪਹਿਲਾਂ ਈਟੀਓ ਸੀ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਪੜ੍ਹ ਕੇ ਲੱਗੇ ਫਿਰ ਛੱਡ ਕੇ ਆਮ ਆਦਮੀ ਪਾਰਟੀ ਜਾ ਕੇ ਅੱਜ ਮੰਤਰੀ ਨੇ ਬਿਜਲੀ ਦੇ ਮੰਤਰੀ ਨੇ ਅੱਜ ਸਭ ਕੁਝ ਹੋ ਸਕਦਾ ਹੈ ਦ੍ਰਿੜ ਰਣਤੇ ਚਾਹੀਦੇ ਬਸ ਸੋ 21 ਤਰੀਕ ਨੂੰ ਝਾੜੂ ਵਾਲਾ ਬਟਨ ਦਬਕ ਕੇ ਆਪਣੇ ਬੱਚਿਆਂ ਦੀ ਆਪਣੇ ਸ਼ਹਿਰ ਦੀ ਕਿਸਮਤ ਆਪ ਲਿਖੋ ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ ਹਾਂ ਆਮ ਤੌਰ ਤੇ ਕਹਿੰਦੇ ਜੀ ਐਮਸੀ ਦੇ ਚੋਣਾਂ ਜਾਂਦਾ ਨਹੀਂ ਹੁੰਦਾ ਮੁੱਖ ਮੰਤਰੀ ਮੈਂ ਕਹਾਂ ਯਾਰ ਮੈਂ ਕੋਈ ਚੋਣਾਂ ਸਮਝਦਾ ਹੀ ਨਹੀਂ ਇਹਨੂੰ ਮੈਂ ਤਾਂ ਲੋਕਾਂ ਨੂੰ ਮਿਲਣ ਚੱਲਿਆ ਮੈਂ ਆਉਂਗਾ ਮੈਂ ਲੋਕਾਂ ਨੂੰ ਮਿਲਣਾ ਇਹਨਾਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਮੈਨੂੰ ਤੁਸੀਂ ਬਣਾਇਆ ਨਹੀਂ ਮੈਂ ਅਸੀਂ ਕਿੱਥੇ ਸੋਚਦੇ ਸੀ ਪਿੰਡਾਂ 'ਚੋਂ ਆ ਕੇ ਤੁਸੀਂ ਏਡੇ ਏਡੀਆਂ ਪੋਸਟਰ ਤੇ ਪਹਛਾਤਾ ਪਰ ਹਾਂ ਨੀਅਤ ਤੇ ਬਿਲਕੁਲ ਨੀਅਤ ਸਾਫ਼ ਹੈ ਯਕੀਨ ਰੱਖਿਓ ਥੋੜੇ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਹੁਣ 75 ਸਾਲ ਦਾ ਉਲਝਿਆ ਹੋਇਆ ਤਾਣਾ ਹੌਲੀ ਹੌਲੀ ਤਾਂ ਠੀਕ ਹੋਊਗਾ ਨਾ ਜੇ ਆਪਾਂ ਕੋਈ 75 ਸਾਲ ਪੁਰਾਣੀ ਦੁਕਾਨ ਲੈ ਲਈਏ ਉਹਨੂੰ ਵੀ ਸਾਫ਼ ਕਰਦੇ ਕਰਦੇ ਉਹ ਚਲਮਾਰੀਆਂ ਅਲਮੂਰੀਆਂ ਲਾਉਂਦੇ ਲਾਉਂਦੇ ਟਾਈਮ ਲੱਗ ਜਾਂਦਾ ਠੀਕ ਹੈ ਨਾ ਪਰ ਕਰੀ ਜਾਂਦੇ ਆ ਨੀਅਤ ਸਾਫ਼ ਹੈ ਕਰੀ ਜਾਂਦੇ ਹਾਂ ਝੂਠ ਨਾਲ ਕਿਤੇ ਬਾਹਰ ਮੂਰ ਨਹੀਂ ਜਾਣਾ ਹੁਣ ਇੱਥੇ ਹੀ ਕਰੀਏ ਠੀਕ ਆਪਾਂ ਆਪਣੇ ਆਪਣੇ ਦੇਸ਼ ਨੂੰ ਹੀ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਤੇ ਉੱਥੇ ਉਹ ਉਹ ਹੁਣ ਕੱਢੀ ਕੱਢੀ ਜਾਂਦੇ ਆ ਆਪਾਂ ਨੂੰ ਇੱਥੋਂ ਉਹ ਕਹਿੰਦੇ ਜਾਓ ਵੀ ਆਪਾਂ ਆਪਣਾ ਮੁਲਕ ਠੀਕ ਕਰ ਲੈਨੇ ਆ ਹਰ ਕਿਸਮ ਦਾ ਮੌਸਮ ਹੈ ਇਸ ਦੇਸ਼ 'ਚ ਹਰ ਕਿਸਮ ਦਾ ਔਰਤਾਂ ਪੀ ਪਜਾਉ ਹੈ ਕੌਮ ਮਿਹਨਤੀ ਹੈ ਭਾਈਚਾਰੇ ਨਾਲ ਰਹਨੇ ਆ ਸਾਡੀਆਂ ਸੰਗਰਾਨਾਂ ਸਾਡੀਆਂ ਰਾਮ ਨੌਮੀਆਂ ਸਾਡੇ ਗੁਰਪੂਰਵ ਸਾਡੇ ਸਾਡੀਆਂ ਕ੍ਰਿਸਮਸਾਂ ਸਾਡੀਆਂ ਈਦਾਂ ਸਾਡੀਆਂ ਹਨੂਮਾਨ ਜਨਮ ਦਿਨੀਆਂ ਸਾਂਝੀਆਂ ਨੇ ਅਸੀਂ ਲੜਦੇ ਨਹੀਂ ਹੈਗੇ ਪੰਜਾਬ 'ਚ ਮੈਂ ਕਹਿੰਦਾ ਉਹਨਾਂ ਪੱਤਰਕਾਰ ਵੀ ਕਈ ਵਾਰ ਪੁੱਛ ਲੈਂਦੇ ਨੇ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਹੈ ਉਹ ਇੰਨਾ ਸਟਰੋਂਗ ਹੈ ਬਹੁਤ ਚਾਲੀਆਂ ਗੋਲੀਆਂ ਚੱਲ ਹੱਟੀਆਂ ਸਾਡੇ ਤੇ ਉਹ ਵੀ ਤੋੜ ਨਹੀਂ ਸਕੀਆਂ ਸਾਨੂੰ ਇਹ ਕਿਸਨ 47 ਵੀ ਸਾਨੂੰ ਤੋੜ ਨਹੀਂ ਸਕਿਆ ਅਸੀਂ ਇਕੱਠੇ ਆ ਸਾਡੀਆਂ ਰਵਦਾਸ ਜੈੰਤੀਆਂ ਇਕੱਠੀਆਂ ਨੇ ਅਸੀਂ ਇਕੱਠੇ ਮਿਲ ਕੇ ਮਨਾਉਂਦੇ ਆ ਸਾਰਾ ਕੁਝ ਪੰਜਾਬ ਦੀ ਧਰਤੀ ਬਹੁਤ ਮਜਾਊ ਹੈ ਜਿਹੜਾ ਮਰਜੀ ਬੀ ਸੁੱਟ ਦੋ ਉੱਗ ਜਾਂਦਾ ਪਰ ਨਫ਼ਰਤ ਦਾ ਬੀ ਇੱਥੇ ਕਦੇ ਨਹੀਂ ਉਗਦਾ ਨਫ਼ਰਤ ਦਾ ਬੀ ਕੋਣ ਵੀ ਕੋਸ਼ਿਸ਼ ਵੀ ਨਾ ਕਰੇ ਤੀ ਤੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਆ ਕਿ 21 ਤਰੀਕ ਨੂੰ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਵਾਸਤੇ ਆਪਣੇ ਸ਼ਹਿਰ ਵਾਸਤੇ ਆਪਣੇ ਵਪਾਰ ਵਾਸਤੇ ਆਪਣੇ ਕੰਮਕਾਰ ਵਾਸਤੇ ਆਮ ਆਦਮੀ ਪਾਰਟੀ ਦੀ ਐਮਸੀ ਜਿੰਨੇ ਵੀ ਨੇ ਉਹਨਾਂ ਨੂੰ ਜਿਤਾਓ ਤੁਹਾਡੀਆਂ ਸਮੱਸਿਆਵਾਂ ਉਹ ਲਿਖ ਕੇ ਲੈ ਕੇ ਆਉਣਗੇ ਸਾਈਨ ਮੈਂ ਕਰੂੰਗਾ ਔਰ ਸ਼ਹਿਰ ਨੂੰ ਚਮਕਾ ਦਿਆਂਗੇ ਆਪਾਂ ਇਹ ਮੇਰਾ ਇਹ ਮੇਰਾ ਬਿਆਨ ਹੈ ਇਹੀ ਤਾਂ ਕੰਮ ਕਰਨਾ ਹੈ ਜੀ ਜੇ ਅਸੀਂ ਵੀ ਨਾ ਕਰਿਆ ਫਿਰ ਫਰਕ ਕੀ ਰਹਿ ਗਿਆ ਜੀ ਫਿਰ ਤੋ ਫਿਰ ਤਾਂ ਉਹਨਾਂ ਵਰਗੇ ਹੋਗੇ ਫਿਰ ਤਾਂ ਹੀ ਹੋ ਜੂਗਾ ਵੀ ਕੋਈ ਹੋਰ ਆਇਆ ਸੀ ਉਹ ਵੀ ਉਹ ਹੈ ਜੇ ਨਿਕਲਿਆ ਕੁਝ ਤਾਂ ਫਰਕ ਹੋਵੇ ਨਾ ਕੁਝ ਤਾਂ ਨਵਾਂ ਹੋਵੇ ਨਾ ਸੋ ਮੈਨੂੰ ਜਿਹੜੀਆਂ ਤੁਹਾਡੀਆਂ ਅੱਖਾਂ 'ਚ ਉਮੀਦਾਂ ਨਜ਼ਰ ਆ ਰਹੀਆਂ ਨੇ ਉਮੀਦਾਂ ਬਹੁਤ ਜ਼ਿਆਦਾ ਨੇ ਪਰ ਮੇਰੀ ਜ਼ਿੰਮੇਵਾਰੀ ਫਿਰ ਉਨੀ ਹੀ ਵੱਧ ਜਾਂਦੀ ਹੈ ਜਿੰਨੀਆਂ ਤੁਹਾਡੀਆਂ ਉਮੀਦਾਂ ਨੇ ਤੇ ਆਪਾਂ ਰਲ ਕੇ ਸਾਰਾ ਕੁਝ ਇਹ ਕਰਾਂਗੇ ਉਮੀਦਾਂ ਤੇ ਪੂਰਾ ਉਤਰਾਂਗੇ ਔਰ ਕੱਲੇ-ਕੱਲੇ ਵਰਕਰ ਵਲੰਟੀਅਰ ਨੂੰ ਮੈਂ ਬੇਨਤੀ ਕਰਦਾ ਜਾਓ ਕਰ-ਕਰ ਜਾਓ ਮਿਲ ਕੇ ਆਓ ਕੋਈ ਨਹੀਂ ਜਿੰਨੇ ਨਹੀਂ ਵੀ ਪੌਣੀ ਕੋਈ ਨਹੀਂ ਕਿਤੇ ਹੋਰ ਮਾਈਂਡ ਬਣਿਆ ਹੋਇਆ ਡੈਮੋਕ੍ਰੇਸੀ ਹੈ ਜਿੱਥੇ ਮਰਜ਼ੀ ਪਾ ਦਿਓ ਪਰ ਤੁਹਾਨੂੰ ਦੱਸ ਦਿੰਦੇ ਆ ਕਿ ਜੇ ਸਰਕਾਰ ਦੇ ਨਾਲ ਮਿਲ ਕੇ ਚੱਲੋਗੇ ਦੁੱਗਣੀ ਤਿੱਗਣੀ ਰਫਤਾਰ ਕਰ ਦਾਂਗੇ ਅਸੀਂ ਸਾਡਾ ਵੀ ਹੌਸਲਾ ਵਾਜੂ ਕਿ ਲੋਕਾਂ ਨੇ ਯਕੀਨ ਕੀਤਾ ਸਾਡੇ ਤੇ ਜੰਦਰ ਦੇ ਲੋਕਾਂ ਨੇ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਹਕੂਮਤ ਉਹ ਕਰਤੇ ਹਨ ਜਿੰਨਾਂ ਦੇ ਦਿਲੋਂ ਪਰ ਰਾਜ ਹੁੰਦਾ ਹੈ ਯੂ ਕਹਿਣੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਸੋ ਜੇ ਦਿਲਾਂ ਚ ਪਿਆਰ ਤੁਸੀਂ ਦਿੰਦੇ ਹੋ ਤਾਂ ਅਸੀਂ ਫਿਰਦੇ ਆਂ ਸਕੂਲਾਂ ਦਾ ਹਸਪਤਾਲਾਂ ਦਾ ਕਾਇਆਪਲ ਕਰੀ ਜਾਂਦੇ ਆ ਕਰੀ ਜਾਂਦੇ ਆ ਮਹੱਲਾ ਕਲੀਨਿਕ ਖੁੱਲ ਗਏ ਤੁਹਾਡੇ ਵੀ ਆਲੇ-ਦੁਆਲੇ ਕਿਤੇ ਨਾ ਕਿਤੇ ਹੋਊਗਾ ਔਰ ਸਾਰਾ ਇਲਾਜ ਫ੍ਰੀ ਹੈ ਔਰ ਲੋਕਾਂ ਦੇ ਪੈਸੇ ਬਚਣ ਲੱਗੇ ਕਬੀਲਦਾਰੀ ਲੀਪੇ ਆ ਗਈ ਇਹ ਇਦਾਂ ਹੁੰਦਾ ਹੌਲੀ-ਹੌਲੀ ਕਰਕੇ ਬੂੰਦ-ਬੂੰਦ ਨਾਲ ਸਮੁੰਦਰ ਭਰਦਾ ਸੋ ਦੋਨੇ ਹੱਥੋਂ ਪਰਚਾ ਕੇ ਦੋ ਨਾਂ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ